एसजीपीसी ਦੇ ਵੱਲੋਂ ਗੁਰਦੁਆਰਾ ਸ਼੍ਰੀ ਫਤਿਹਗੜ ਸਾਹਿਬ ਦੇ ਸਾਹਮਣੇ ਬਣੇ ਕਾਰ ਪਾਰਕਿੰਗ ਦੇ ਵਿੱਚ ਬਣਾਈ ਜਾ ਰਹੀ ਨਜਾਇਜ਼ ਉਸਾਰੀ ਨੂੰ ਲੈ ਕੇ ਸ਼ਰਮਨੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਜਿੱਥੇ ਉਹਨਾਂ ਦੇ ਵੱਲੋਂ ਵਿਰੋਧ ਕਰਦੇ ਹੋਏ ਨਾਰੇਬਾਜ਼ੀ ਕੀਤੀ ਗਈ ਉੱਥੇ ਹੀ ਜਲਦ ਹੀ ਇਸ ਕੰਮ ਨੂੰ ਬੰਦ ਕਰਨ ਲਈ ਆਖਿਆ ਗਿਆ ਆਜਾ ਸਿੰਘ ਗੁਰਦੁਆਰਾ ਸ੍ਰੀ ਫਤੇਗਰ ਸਾਹਿਬ ਦੀ ਜਿਹੜੀ ਮੁੱਖ ਪਾਰਕਿੰਗ ਹੈ ਗੁਰਦੁਆਰਾ ਸਾਹਿਬ ਦੇ ਅੱਗੇ ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਠੇਕੇ ਦੇ ਰਾਹੀਂ ਆਪਣੀਆਂ ਦੁਕਾਨਾਂ ਵੀ ਲਈਆਂ ਲਈਆਂ ਹੋਈਆਂ ਹਨ ਜਿਹੜੀ ਕਿ ਪਾਰਕਿੰਗ ਦੇ ਲਈ ਹੈ ਪਬਲਿਕ ਦੇ ਲਈ ਜਿਹੜੀ ਨਤਮਸਤਕ ਹੋਣ ਆਉਂਦੀ ਹੈ ਹੁਣ ਇਹਨਾਂ ਨੇ ਨਵਾਂ ਕੰਮ ਕੀਤਾ ਆਹਾਂ ਪਾਰਕਿੰਗ ਪੰਜਾਬ ਐਂਡ ਸਿੰਧ ਬੈਂਕ ਦੇ ਨਾਲ ਜਿਹੜੀ ਪਾਰਕਿੰਗ ਆ ਰਸਤਾ ਹੈ ਉਹਦੇ ਵਿੱਚ ਕਿਸੇ ਨੂੰ ਦੁਕਾਨ ਅਜੈਕਟਿਵ ਦੇ ਵਿੱਚ ਪਾਸ ਕਰਕੇ ਦੇਤੀ ਭਾਮੀ ਸਾਹਿਬ ਨੇ ਅੱਜ 7 ਤਰੀਕ ਨੂੰ ਮੈਨੇਜਰ ਸਾਹਿਬ ਨੂੰ ਮਿਲੇ ਉਦਰੀ ਤਰੀਕੇ ਸਰਦਾਰ ਪ੍ਰਤਾਪ ਸਿੰਘ ਜਿਹੜਾ ਚੀਫ ਸੈਕਟਰੀ ਆ 77 ਐਸਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਹਦੇ ਸਾਹਮਣੇ ਅਸੀਂ ਸਾਰੀ ਗੱਲਬਾਤ ਦੱਸਿਓ ਕਹਿੰਦੇ ਵੀ ਸਾਨੂੰ ਐਪਲੀਕੇਸ਼ਨ ਦਿਓ ਅਸੀਂ ਤੁਰੰਤ ਕੰਮ ਬੰਦ ਕਰਾਵਾਂਗੇ ਅੱਜ तकरीबन 4 ਦਿਨ ਹੋ ਗਏ ਕੰਮ ਜਿਉਂ ਦਾ ਕਿਉਂ ਚੱਲ ਰਿਹਾ ਇਹ ਜਿਹੜੀ ਤਾਨ ਹੈ ਇਹ ਆਪਣੇ ਨਜਦੀਕੀ ਨੂੰ ਕਿਸੇ ਨੇ ਅਜਟੇ ਦੇ ਪਾਸ ਕਰਾ ਕੇ ਧਾਮੀ ਸਾਹਿਬ ਨੇ ਦਿੱਤੀ ਆ ਅਸੀਂ ਮੈਨੇਜਰ ਸਾਹਿਬ ਨੂੰ ਵੀ ਬੇਨਤੀ ਕਰਕੇ ਆਏ ਸੀ ਦੇ ਨੂੰ ਕੰਮ ਨੂੰ ਤੁਰੰਤ ਰੋਕੋ ਤਾਂ ਕਿ ਜਿਹੜੀ ਪਬਲਿਕ ਪਲੇਸ ਹੈ ਇਹਦੇ ਵਿੱਚ ਸਰਕਾਰੀ ਇੱਟ ਲੱਗੀ ਹੋਈ ਹੈ ਪਾਰਕਿੰਗ ਦੇ ਵਿੱਚ ਸਰਕਾਰੀ ਇੱਟ ਇਹਦੇ ਵਿੱਚ ਦੁਕਾਨਾਂ ਵੀ ਇਹਨਾਂ ਨੇ ਲਾਈਆਂ ਹੋਈਆਂ ਅੱਡੇ ਦਾ ਕਹਿੰਦੇ ਸੀ ਵੀ ਜਿਹੜੀ ਗੋਲਕਾ ਉਹ ਗਰੀਬ ਦਾ ਮੂੰਹ ਆ ਹੁਣ ਧਲਾਡਾਂ ਦੀ ਗੋਲਕ ਬਣ ਗਈ ਇਹ ਮੂੰਹ ਵੀ ਧਲਾਡਾਂ ਦਾ ਬਣ ਗਿਆ ਐ ਜੀ ਪੀ ਸੀ ਕਰੋੜਾ ਐਸੀ ਜਗ੍ਹਾ ਦੀ ਕਰੋੜਾ ਰੁਪਏ ਕੀਮਤ ਹੈ ਇਸ ਟਾਈਮ ਕਰੋੜਾ ਰੁਪਏ ਐ ਜੀ ਪੀ ਸੀ ਲਦਾ ਰਹੀ ਆ ਹਾਂਜੀ ਵੀ ਇਸੇ ਕਰਕੇ ਅਸੀਂ ਪ੍ਰੋਟੈਸਟ ਕਰਨ ਆਏ ਸੀ ਅੱਜ ਇਹ ਸਾਰੇ ਸਿੱਖ ਜਥੇਬੰਦੀਆਂ ਨੇ ਵੀ ਅਸੀਂ ਬੇਨਤੀ ਕਰਦੇ ਆਂ ਕਿ ਤੁਸੀਂ ਵੀ ਆਹੋ ਜਾਗੋ ਆਪਾਂ ਗੁਰੂ ਘਰ ਦੀ ਸੇਵਾ ਤਾਂ ਕਰਨੀ ਚਾਹੁੰਦੇ ਆਂ ਸਾਰੇ ਪਰ ਗੁਰੂ ਘਰ ਦੀ ਜਿਹੜੀ ਪ੍ਰਾਪਰਟੀ ਉਹਨੂੰ ਬਚਾਉਂਗਾ ਤਾਂ ਅਕਾਲੀ ਦਲ ਅੰਮ੍ਰਿਤਸਰ ਤੇ ਜ਼ਿਲ੍ਹਾ ਪ੍ਰਧਾਨ ਸਰਕਾਰ ਸੰਜਾਰਾ ਸਿੰਘ ਪੜਲਾ ਦੀ ਰੈਨਮਾਈ ਹਿੱਟ ਇਹ ਅੱਜ ਅਸੀਂ ਪ੍ਰੋਟੈਸਟ ਕਰ ਰਹੇ ਆਂ ਇਹ ਕਹ ਰਹੇ ਹੇ ਕੰਮ ਨਾ ਰੁਕਿਆ ਕੱਲ ਦੇ ਦਿਨ ਜਾਂ ਅੱਜ ਦੇ ਦਿਨ ਤਾਂ ਅਸੀਂ ਵੱਡਾ ਸੰਘਰਸ਼ ਕਰਾਂਗੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੀ ਤੇ ਸਰਦਾਰ ਇਮਾਨ ਸਿੰਘ ਦੇ ਤੇ ਸਮੁੱਚੀ ਪਾਰਟੀ ਨੂੰ ਅਸੀਂ ਇਹ ਕਾਲ ਕਰਾਂਗੇ ਤੇ ਵੱਗ-ਵੱਗ ਜੱਦੀ ਬੰਦਿਆਂ ਨੂੰ ਵੀ ਬੇਨਤੀ ਕਰਦੇ ਆਂ ਵੀ ਆਓ ਗੁਰੂ ਘਰ ਦੀਆਂ ਪ੍ਰਾਪਰਟੀਆਂ ਨੂੰ ਬਚਾਓ ਨਹੀਂ ਇਹ ਆਪਣੇ ਲੋਕਾਂ ਨੂੰ ਵਾਰ ਕਰਨਗੇ ਤੇ ਵੱਡੇ ਤਨਾਦਾਂ ਨੂੰ ਇਹ ਇਹ ਸਾਰਾ ਸਿਸਟਮ ਦੇ ਰਹੇ ਆ ਇਸ ਤਰ੍ਹਾਂ ਹੀ ਠੇਕਿਆ ਹੁਣ ਅੱਜ ਕੱਲ ਸਾਢੇ 3 ਕਰੋੜ ਰੁਪਏ ਤੇ ਇਹ ਠੇਕਾ ਚੜਿਆ ਪਰसों ਸਾਢੇ 3 ਕਰੋੜ ਰੁਪਏ ਚ ਹੋਰੇ ਦੱਸੋ ਕਿਹੜੇ ਦੁਕਾਨਦਾਰ ਨੂੰ ਸੌਂਟ ਹੈ ਜਦੋਂ ਮੀਂਹ ਆ ਗਿਆ ਉਹ ਆਪਣਾ ਤਲੀਆਂ-ਤਮਣੀਆਂ ਚੱਕੂਗਾ ਇਹ ਉਹਨਾਂ ਨੇ ਸਾਢੇ 3 ਕਰੋੜ ਦੇ ਠੇਕਾ ਦਿੱਤਾ ਤੇ ਉਹਨਾਂ ਨੂੰ ਪੱਟਿਆ ਦੁਕਾਨਾ ਬਣਾ ਕੇ ਤੇ ਇਸ ਤਰ੍ਹਾਂ ਇਹ ਤਨਾਦ ਬਣਦੇ ਨੇ ਬੰਦੇ ਨੂੰ ਦੇ ਰਹੇ ਆ ਬਣਾ ਕੇ ਤੋ ਇਹ ਹੀ ਸਾਡੀ ਬੇਨਤੀ ਹੈ ਤੁਹਾਡੇ ਜਰੀਏ ਤੇ ਰਹੀ ਤੁਹਾਡਾ ਧੰਨਵਾਦ ਤੁਸੀਂ ਸਾਡੇ ਛੋਟੇ ਜਿਹੇ ਸਨੇਹ ਤੇ ਪਹੁੰਚੇ ਹੋ ਤੁਹਾਡਾ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਦੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਾਪਰਟੀ ਨਾਲ ਕੋਈ ਛੇੜਛਾੜ ਕਰਦਾ ਤਾਂ ਸ਼੍ਰੋਮਣੀ ਕਾਲੀ ਦਾ ਨੰਬਰ 'ਤੇ ਫੋਨ ਕਰ ਸਕ ਪਰ ਹੋ ਕੇ ਉਹਦੇ ਨਾਲ ਸ਼੍ਰੋਮਣੀ ਕਮੇਟੀ ਨਾਲ ਮਤਲਬ ਲੈਣੇ ਪਹਿਲਾਂ ਜਿਹੜੀ ਅਜਿਹਾ ਫੋਨ ਇਹਦੇ ਦੇ ਤਰੀਕੇ ਕਰੋ ਕਰਦੇ ਇਹ ਫੋਨ ਨੂੰ ਇਹ 파ਰ ਕਰਕੇ ਪਾਰਕ ਬਣਾਉਣਾ ਚਾਹੁੰਦੇ ਸੀ ਜਦੋਂ ਅਸੀਂ ਸਰਦਾਰ ਸਿਮਰਨ ਜੀ ਸੇ ਮਨਮਾਨਾ ਫ਼ਰਮ ਦੱਸਿਆ ਤਾਂ ਅਸੀਂ ਧਰਨੇ ਬਜਾਰੇ ਕੀਤੇ ਤਾਂ ਇਹਦੇ ਆਲੇ-ਦਾਲੇ ਕੰਦ ਹੋਈ ਆ ਵੀ ਸਾਡੀ ਆਉਣ ਵਾਲੀ ਨਸਲਾਂ ਨੂੰ ਕੀ ਪਤਾ ਲੱਗੂਗਾ ਵੀ ਬਾਬਾ ਬੰਦਾ ਕੁਝ ਬਾਤ ਕਰਨੇ ਇਟਨਾ ਇੱਕ ਕਰਕੇ ਐਟਲ ਜੇਹਾਂ ਬਣਾਈਆਂ ਇਟਨੇ ਹੁਣ ਜਿਹੜੀ ਇਹ ਨਜਾਇਜ਼ ਹੋ ਸਾਰੀ ਹੋ ਰਹੀ ਹੈ ਅਸੀਂ ਇਹਨੂੰ ਕਿਸੇ ਵੀ ਕੀਮਤ ਉੱਤੇ ਦੁਕਾਨ ਨੂੰ ਨਹੀਂ ਬਣ ਦੇਵਾਂਗੇ ਤੁਹਾਨੂੰ ਜੋ ਮਰਜ਼ੀ ਕਰਨਾ ਪਵੇ ਅਸੀਂ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਆ ਸਰਦਾਰਾਂ ਨੂੰ ਅਪੀਲ ਕਰਦੇ ਆ ਤੁਸੀਂ ਜੀ ਸਾਹਿਬਾਰੇ ਆਪਾਂ ਕਦੇ ਹੋਗੇ ਆਪਾਂ ਇਹਦੇ ਵਿੱਚ ਸਾਮਨ ਹੋਈਆਂ ਨਜ਼ਾਰੇ ਦੇ ਵਿੱਚ ਆਪਾਂ ਬਜਾਜ ਬੁਸਾਰੀ ਨਾ ਕਰਨ ਦੀ ਹੈ ਪਰ ਮੈਨੇਜਰ ਸਾਹਿਬ ਨੂੰ ਵੀ ਬੇਨਤੀ ਹੈ ਵੀ ਤੁਸੀਂ ਪੱਤਸਾ ਤੋਂ ਆਇਓ ਝਾਪੋ ਦੀ ਤਲਵੰਡੀ ਤੋਂ ਬਹੁਤ ਵਧੀਆ ਜਗ੍ਹਾ ਤੋਂ ਆਇਓ ਤੇ ਹੁਣ ਵੀ ਥੋੜੇ ਸੌਖੇ ਜਗ੍ਹਾ ਦੇ ਅਸਥਾਨ ਦੇ ਤੇ ਪਹੁੰਚੋ ਤੁਸੀਂ ਵੀ ਆਪਣੀ ਸੇਵਾ ਦੇ ਵਿੱਚ ਇਹੋ ਜਿਹਾ ਕੰਮ ਕਰਕੇ ਜਾਓ ਜੋ ਤੁਹਾਨੂੰ ਪਬਲਿਕ ਯਾਦ ਕਰੇ ਤੇ ਇਹ ਸਾਰੀ ਨਾ ਹੋਣ ਦਿੱਤੀ ਜਾਵੇ ਇਹ ਫਿਰੋੜਾਂ ਦੀ ਪ੍ਰਕਿਰਤੀ ਨੇ ਇਹ ਚੌੜੀਆਂ ਦੇ ਰੋਸ ਦਿੱਤਾ ਲੁੱਟਾ ਰਹੇ ਨੇ ਪੁਰਾਣੇ ਟਾਣੇ ਦੇ ਵਿੱਚ ਮੰਡੀ ਗਵਿੰਦਗੜ੍ਹ ਦੇ ਵਿੱਚ ਪ੍ਰਾਪਰਟੀ ਦੇ ਆਏ ਬਾਰੇ ਜਾਣ ਲਾ ਕੇ 25-30 ਰੁਪਏ ਨੋਟ ਜਾਨਾ ਦਿੱਤੀਆਂ ਆਈਆਂ ਨੇ ਪਰ ਇਹੋ ਜਿਹਾ ਕੰਮ ਨਾ ਕਰੋ ਬਾਡੀ ਜਿਹੜੀ ਗੁਰੂ ਘਰ ਦੀ ਜਾਇਦਾਦ ਹੈ ਉਹਨੂੰ ਪੱਖ ਤੋਂ ਤਾਂ ਹੀ ਅਸੀਂ ਕਹਿੰਦੇ ਆ ਵੀ ਜਿਹੜੇ 14-15 ਸਾਲਾਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੀ ਇਲੈਕਸ਼ਨ ਨਹੀਂ ਹੋਈ ਇਹ ਇਲੈਕਸ਼ਨ ਹੋਣੀ ਚਾਹੀਦੀ ਹੈ ਜਿਹਨੇ ਬਾਕੀ ਲੇਕਸਨਾਂ 5 ਸਾਲਾਂ ਦਾ ਹੁੰਦੀਆਂ ਨੇ ਇਹ ਇਲੈਕਸ਼ਨ ਵੀ ਜੇ 5 ਸਾਲਾਂ ਦਾ ਹੋਵੇ ਤਾਂ ਇਹੋ ਜਿਹਾ ਟਕਰਾ ਨਾ ਹੋਵੇ ਜਦੋਂ ਇਹ ਤਾਂ ਇਹਨਾਂ ਦੇ ਧਰਮ ਦੇ ਧੋਕੇਦਾਰੇ ਬਣ ਕੇ ਜਿਹੜੇ ਵਾਰਾ ਕੋ ਸਾਡਾ ਹੀ ਹੈ ਉਹਦੀ ਪ੍ਰੋਪਰਟੀ ਨੂੰ ਲੁੱਟਾ ਰਹੇ ਨੇ ਅਸੀਂ ਇਹ ਚੀਜ਼ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਅਸੀਂ ਜਿਹੜੇ ਇਥੇ ਸਾਡੇ ਰਿਜਲਟਡ ਮੈਂਬਰ ਨੇ ਜਾਂ ਸ਼ਰੋਮੀ ਕਮੇਟੀ ਦੇ ਮੈਂਬਰ ਨੇ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਤੁਸੀਂ ਵੀ ਇਹ ਚੀਜ਼ ਨੂੰ ਰੋਕੋ ਤੁਹਾਡਾ ਵੀ ਫਰਜ਼ ਬਣਦਾ ਹੈ ਆਪਾਂ ਸਾਰੇ ਇਕੱਠੇ ਹੋ ਕੇ ਇਹ ਚੀਜ਼ਾਂ ਨੂੰ ਰੋਕੀਏ ਤੇ ਗੁਰੂ ਘਰ ਦੀ ਜਾਇਦਾਦ ਨੂੰ ਬਚਾਈਏ ਇਹ ਆਪਣਾ ਫਰਜ਼ ਬਣਦਾ ਹੈ ਤੇ ਜਿਹੜੀ ਕੋਈ ਹੋਰ ਕਹਿਣ ਵਾਲੀ ਹੈ ਇੱਥੇ ਇਹੀ ਪ੍ਰਾਪਤੀ ਨੇ ਸਾਡੇ ਗੁਰੂ ਘਰਾਂ ਦੇ ਜਿਹੜੀਆਂ ਹੋਰ ਵੀ ਜ਼ਾਇਦਤਾਂ ਨੇ ਚੋਰੀ ਛਤੇ ਉਹਨਾਂ ਦੇ ਦੇਕੇ ਦੇ ਰੇਟ ਤੇ ਬਹੁਤ ਘੱਟ ਰੇਟ ਦੇ ਉੱਤੇ ਜ਼ਿਆਦਾ ਜ਼ਮੀਨਾਂ ਦੇ ਬੋਲੀ ਕਰਾਈ ਜਾਂਦੀ ਹੈ ਬਹੁਤ ਸਾਡੇ ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚ ਜ਼ਾਇਦਤਾਂ ਦੇ ਜਿਹੜੀਆਂ ਗੁਰੂ ਘਰ ਦੀਆਂ ਉਹ ਲੋਕਾਂ ਨੂੰ ਕਬਜ਼ੇ ਕਰਾਏ ਹੋਏ ਨੇ ਉਹਨਾਂ ਬਾਰੇ ਵੀ ਉਹਨੂੰ ਇਚਾਨਾ ਪਾਉਣਿਆ ਇਹ ਸ਼੍ਰੋਮਣੀ ਕਮੇਟੀ ਜਿੰਨਾ ਚਿਰ ਚੋਣ ਨਹੀਂ ਹੁੰਦੀ ਇਹੋ ਜਿਹਾ ਕੁਝ ਕਰਦੀ ਰਹੂਗੀ ਪਰ ਜਲਦੀ ਤੋਂ ਜਲਦੀ ਸ਼੍ਰੋਮਣੀ ਦਰਦਵਾਰਾ ਪ੍ਰਬੰਧਕੀ ਲੈਕਰ ਹੋਵੇ ਤਾਕੇ ਇਹ ਜਨਜਾਇਜ਼ੂ ਸਾਰੀਆਂ ਬੰਦ ਹੋਣ ਵਾਹਿਗੁਰੂ ਜੀ ਦਾ ਖਾਲਸਾ ਹਾਂਜੀ ਹਾਂਜੀ ਪਹਿਲਾਂ ਲੈਂਦਾ ਵਾ ਜੀ ਸੱਤ ਤਰੀਕ ਨੂੰ ਐਪਲੀਕੇਸ਼ਨ ਦਿੱਤੀ ਹੈ ਮੈਨੇਜਰ ਸਾਹਿਬ ਨੂੰ ਸੱਤਰ ਸਾਹਿਬ ਨੂੰ ਤੇ ਉਹਨਾਂ ਦੇ ਧਿਆਨ ਦੇ ਵਿੱਚ ਉਹ ਕਹਿੰਦੇ ਜਲਦ ਸੀ ਪ੍ਰੋਗਰਾਮ ਰੋਕਾਂਗੇ ਪਰ ਉਹਨਾਂ ਦੇ ਕੰਮ ਤੋਂ ਕੋਈ ਜੂ ਨਹੀਂ ਸਕੀ ਜਿਹੜਾ ਕੰਮ ਹੈ ਜਿਉਂ ਦੀ ਤੋ ਉਸ ਲੋਟੇ ਚੱਲ ਰਿਹਾ ਹੈ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز